ਦੁਕਾਨ ਦੇ ਵਿੱਚੋਂ ਚੋਰੀ ਕਰ ਲਈ। ਦੱਸਦੇ ਕਿ ਦੁਕਾਨਦਾਰ ਅਤੇ ਸਾਬਕਾ ਕੌਂਸਲਰ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਚੋਰ DVR ਵੀ ਆਪਣੇ ਨਾਲ ਲੈ ਗਏ। CCTV ਦੇ ਵਿੱਚ ਦਿਖਾਈ ਦੇ ਰਹੀ ਹੈ ਕਾਰ, ਜਿੱਥੇ ਕਿ ਦੁਕਾਨ ਚੋਂ ਕਰੀਬ ਦੋ ਲੱਖ ਰੁਪਏ ਦੀ ਨਕਦੀ, laptop ਅਤੇ ਹੋਰ ਸਾਮਾਨ ਚੋਰੀ ਹੋ ਗਿਆ। ਸੋ ਪੀੜਿਤ ਦੁਕਾਨਦਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਚੋਰ ਜਲਦੀ ਫੜੇ ਜਾਣ ਅਤੇ ਚੋਰਾਂ ਦਾ ਦੇ ਕੋਲੋਂ ਸਾਮਾਨ ਵਾਪਸ ਲਿਆ ਜਾਵੇ।
ਤੇ ਤਕਰੀਬਨ ਮੈਂ ਸ਼ਨੀ ਮੰਦਰ ਪਾਠ ਕਰ ਰਿਹਾ ਸੀ ਤੇ ਮੈਨੂੰ ਕਿਸੇ ਸੱਜਣ ਨੇ ਜਾ ਆਣ ਕੇ ਦੱਸਿਆ ਵੀ ਭੋਲੇ ਦਾ ਸ਼ਟਰ ਟੁੱਟਾ ਪਿਆ, ਤੇ ਮੈਂ ਉਸੇ ਟਾਈਮ ਹੀ ਸ਼ਨੀ ਮੰਦਰੋਂ ਉੱਠ ਕੇ ਤੇ ਦੇਖਿਆ। ਜਦੋਂ ਦੇਖਿਆ ਤੇ ਸ਼ਟਰ ਇਹਨਾਂ ਦਾ ਟੁੱਟਾ ਪਿਆ ਸੀ ਤੇ ਮੈਂ ਚੁੱਪ ਦਵਾ ਦਵਾ ਫਿਰ ਇਹਨਾਂ ਦੇ ਘਰੇ ਚਲਾ ਗਿਆ। ਇਹਨਾਂ ਦੇ ਘਰੇ ਜਾ ਕੇ ਇਹਨਾਂ ਨੂੰ ਦੱਸਿਆ ਜਾ ਕੇ ਵੀ ਇਹਨਾਂ ਦੀ ਚੋਰੀ, ਇਹਨਾਂ ਦੀ ਅਹ, ਤੁਹਾਡਾ ਸ਼ਟਰ ਟੁੱਟਾ ਪਿਆ। ਇਹ ਮੁੜ ਕੇ ਸਾਰੇ ਜਣੇ ਆ ਗਿਆ ਤੇ ਜਾ ਕੇ ਅਸੀਂ ਜਾ ਕੇ ਫਿਰ ਮੁੜ ਕੇ ਸਾਰੇ ਜਾ ਕੇ ਸੱਤ ਅੱਠ ਜਾਣੇ ਜਾ ਕੇ ਅਹ, ਸਿਟੀ ਥਾਣੇ ਗਿਆ, ਜਾ ਕੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਵੀ ਕੋਈ ਅਹ, ਅੱਧੇ ਘੰਟੇ ਦਾ ਅੱਧੇ ਘੰਟੇ ਬਾਅਦ ਆ ਗਈ।
ਸਾਡੇ ਘਰੇ ਆਏ ਤੇ ਉਹਨਾਂ ਨੇ ਆ ਕੇ ਦੱਸਿਆ ਕਿ ਤੁਹਾਡੇ ਦੁਕਾਨ ਦੇ ਸ਼ਟਰ ਟੁੱਟੇ ਪਏ ਨੇ, ਸ਼ੀਸ਼ਾ ਟੁੱਟਾ ਪਿਆ ਤੇ ਤੁਸੀਂ ਆਓ, ਤੁਹਾਡੇ ਚੋਰੀ ਹੋ ਗਈ। ਅਸੀਂ ਉਵੇਂ ਹੀ ਭੱਜੇ ਆ ਤੇ ਉਦੋਂ ਆ ਕੇ ਵੇਖਿਆ ਸ਼ਟਰ ਟੁੱਟਾ ਪਿਆ ਤੇ ਸ਼ੀਸ਼ਾ ਟੁੱਟਾ ਪਿਆ ਤੇ ਚੋਰੀ ਹੋਈ ਹੋਈ। ਬਟ ਅਸੀਂ ਉਦੋਂ ਅੰਦਰ ਨਹੀਂ ਵੜੇ। ਫਿਰ ਅਸੀਂ ਪੁਲਿਸ ਥਾਣੇ ਗਏ, ਥਾਣੇ ਜਾ ਕੇ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਸਾਡੇ ਚੋਰੀ ਹੋਈ ਹੈ। ਫਿਰ ਉਹ ਆਏ, ਉਹਨਾਂ ਦੇ ਨਾਲ ਅਸੀਂ ਅੰਦਰ ਵੜੇ। ਜਦੋਂ ਅਸੀਂ ਅੰਦਰ ਆ ਕੇ ਵੇਖਿਆ ਤੇ ਗੱਲਾ ਟੁੱਟਾ ਪਿਆ, ਇੱਥੋਂ ਮਾਲ ਸਾਰਾ ਗਾਇਬ ਹੋ ਗਿਆ। ਜਿਹੜਾ ਮਾਲ ਆਪਣਾ ਪਿਆ ਸੀ ਉਹ ਗਾਇਬ ਹੋ ਗਿਆ। ਕੈਸ਼ ਪਿਆ ਸੀ ਡੇਢ ਦੋ ਲੱਖ ਰੁਪਈਆ, ਉਹ ਵੀ ਵਿੱਚੋਂ ਗਾਇਬ ਹੈ। ਕੈਮਰੇ ਦੇ DVR ਵੀ ਲਾ ਕੇ ਲੈ ਗਏ। ਮੇਰਾ laptop ਸੀ ਇਹ ਅਸੂਸ ਕੰਪਨੀ ਦਾ, ਉਹ ਵੀ ਚੱਕ ਕੇ ਲੈ ਗਏ। ਮਤਲਬ ਸਾਰਾ ਘੱਟੋ ਘੱਟ ਪੰਜ ਸੱਤ ਲੱਖ ਰੁਪਏ ਦਾ ਨੁਕਸਾਨ ਕਰਕੇ ਉਹ ਚਲ ਗਏ ਆ।
ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਇਹੋ ਕਰਦੇ ਆ ਕਿ ਭਾਈ ਸਾਡਾ ਜੋ ਨੁਕਸਾਨ ਹੋਇਆ, ਚੋਰਾਂ ਨੂੰ ਫੜਿਆ ਜਾਵੇ, ਸਾਡਾ ਨੁਕਸਾਨ ਕੀਤਾ ਜਾਵੇ। ਅਸੀਂ ਹਲੇ ਤੱਕ CCTV ਦੇਖੀ ਹੈ, ਉਹਦੇ ਵਿੱਚ ਗੱਡੀ ਵਿੱਚ ਪੰਜ ਸੱਤ ਜਣੇ ਆਏ ਨੇ, ਜਿਹੜੇ ਪੰਦਰਾਂ ਵੀਹ ਮਿੰਟ ਲਾ ਕੇ ਸੱਬਲਾਂ ਸੁੱਬਲਾਂ ਛੇ ਸੱਤ ਜਣੇ ਗੱਡੀ 'ਚ ਭਰ ਕੇ ਆਏ ਨੇ, ਜਿਹੜੇ ਚੋਰੀ ਕਰਕੇ ਗਏ। ਇੱਥੋਂ ਐਂ ਸਪਸ਼ਟ ਸਾਫ਼ ਜਿਹਾ ਹੁੰਦਾ ਹੈ ਕਿ ਪੂਰੀ ਪਲੈਨਿੰਗ ਹੋ ਕੇ ਆਇਆ ਜੀ। ਕੋਈ ਆਪਦਾ ਹੀ ਜਿਹਨੂੰ ਪਤਾ ਹੋਵੇ ਸਾਰਾ ਕੁਝ, ਉਹ ਹੀ ਕਰਕੇ ਲੈ ਗਿਆ, ਕਿਉਂਕਿ ਉਵੇਂ ਕੋਈ ਨਹੀਂ ਆਂਦਾ ਜੀ ਐਵੇਂ। ਪੂਰੀ ਪਲੈਨਿੰਗ, ਗੱਡੀ ਘੁੰਮ ਕੇ ਆਈ, ਕਿੱਦਾਂ ਆਈ, ਉਹ ਸਾਰੀ CCTV ਰਿਕਾਰਡਿੰਗ ਹੈ, ਉਹ ਤੁਹਾਨੂੰ ਨਾਲ ਅਹ, ਦਿਖਾ ਦੇ- ਦੇ ਦੇ ਦਾਂਗੇ ਤੇ ਤੁਸੀਂ ਉਸ ਚੀਜ਼ ਨੂੰ ਪੇਸ਼ ਕਰ ਦੇਣਾ।